ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਪੁਲੀਸ ਦੀ ਕਾਰਗੁਜ਼ਾਰੀ ਦੀ, ਕੰਮਕਾਜ ਦੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਪੁਲੀਸ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਵਾ। ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਪਾਲਿਸੀ ਆ, ਸੋ ਪੰਜਾਬ ਪੁਲਿਸ ਉਹਦੇ 'ਚ ਜੁਟੀ ਹੋਈ ਆ। ਬੜੇ ਵੱਡੇ ਪੱਧਰ ਤੇ ਕੁਝ ਕਾਮਯਾਬੀਆਂ ਵੀ ਮਿਲੀਆਂ ਵਾ। ਹਾਲਾਂਕਿ ਜਿਸ ਤਰੀਕੇ ਨਾਲ ਇਹ ਕੰਮਕਾਜ ਕਰ ਰਹੀ ਆ, ਜਿਸ ਤਰੀਕੇ ਨਾਲ ਫੋਟੋਆਂ ਆ ਰਹੀਆਂ ਵਾ, ਅੰਕੜੇ ਦਿੱਤੇ ਜਾ ਰਹੇ ਆ, ਉਹਦੇ ਨਾਲ ਮੈਂ ਸਹਿਮਤ ਨਹੀਂ, ਲੇਕਿਨ ਇਹ ਬਹੁਤ ਵੱਡੀ ਚੁਣੌਤੀ ਆ ਨਸ਼ਿਆਂ ਦੇ ਨਾਲ ਨਜਿੱਠਣਾ। ਨਾਲ ਗੈਂਗਸਟਰਸ ਦੀ ਸਮੱਸਿਆ ਵੀ ਜਿਹੜੀ ਆ, ਉਹ ਵੀ ਇਸ ਵੇਲੇ ਕਾਫੀ ਵੱਡੀ ਆ। ਰੋਸ ਮੁਜ਼ਾਹਰੇ ਵੀ ਹੋ ਰਹੇ ਆ ਜਿਨ੍ਹਾਂ ਨੂੰ ਕੰਟਰੋਲ ਕਰਨ ਦੀ ਲੋੜ ਆ। ਰੋਡ ਸੇਫਟੀ ਵਾਸਤੇ ਵੀ ਕੁਝ ਯਤਨ ਸਰਕਾਰ ਨੇ ਕੀਤੇ ਆ। ਸੋ ਇਹ ਬਹੁਤ ਸਾਰੀਆਂ ਚੁਣੌਤੀਆਂ ਵਾ, ਪਰ ਜਿਸ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ, ਉਹਦੇ ਤੇ ਬਹੁਤ ਵੱਡੇ ਪੱਧਰ ਤੇ ਤਬਦੀਲੀ ਦੀ ਲੋੜ ਹੈ। ਸ਼ਾਇਦ ਪੰਜਾਬ ਪੁਲਿਸ ਨੂੰ ਇੱਕ, ਉਹਨਾਂ ਕੋਲ ਬਹੁਤ ਸਾਰੇ ਸੀਨੀਅਰ ਅਫਸਰ ਨੇ, ਏਡੀਜੀਪੀ, ਆਈਜੀਪੀ ਦਾ ਘਾਟਾ ਨਹੀਂ, ਉਹਨਾਂ ਚੋਂ ਇੱਕ ਸਪੈਸ਼ਲ ਕਮੇਟੀ ਬਣਾ ਦੇਣੀ ਚਾਹੀਦੀ ਆ ਜਿਹੜੀ ਸੁਧਾਰ ਕਿਹੋ ਜਿਹੇ ਚਾਹੀਦੇ ਆ ਉਹਦੇ ਤੇ ਕੰਮਕਾਜ ਕਰੇ। ਤਫਤੀਸ਼ ਵਿੰਗ ਨੂੰ ਬੜੇ ਵੱਡੇ ਪੱਧਰ ਤੇ ਸਟਰੈਂਥਨ ਕਰਨ ਦੀ ਲੋੜ ਆ, ਤਕੜਾ ਕਰਨ ਦੀ ਲੋੜ ਆ। ਜੇ ਤਫਤੀਸ਼ ਵਿੰਗ ਤਕੜਾ ਹੁੰਦਾ, ਸਿਰਫ ਆਪਰੇਸ਼ਨਸ ਵਿੰਗ ਦੀ ਲੋੜ ਨਹੀਂ, ਤਫਤੀਸ਼ ਵਿੰਗ ਵੀ ਤਕੜਾ ਹੋਣਾ ਚਾਹੀਦਾ। ਆਪਰੇਸ਼ਨਸ ਵਿੰਗ ਦੇ ਨਾਲ ਨਾਲ ਤਫਤੀਸ਼ ਵਿੰਗ ਤਕੜਾ ਹੁੰਦਾ ਤੇ ਸ਼ਾਇਦ ਇਹ ਕਰਨਲ ਕੇਸ ਦੀ ਸਹੀ ਤਫਤੀਸ਼ ਪਹਿਲੇ ਦਿਨ ਤੋਂ ਹੀ ਹੋ ਜਾਣੀ ਸੀ। ਸੁਖਬੀਰ ਬਾਦਲ ਦੇ ਕੇਸ ਦੇ ਵਿੱਚ ਵੀ ਸੁਖਬੀਰ ਬਾਦਲ ਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣ ਦੀ ਲੋੜ ਨਹੀਂ ਸੀ ਔਰ ਇਸੇ ਤਰ੍ਹਾਂ ਬਿਕਰਮ ਮਜੀਠੀਆ ਤੇ ਪੰਜ ਵਾਰੀ ਐਸਆਈਟੀ ਬਣਾਉਣ ਦੀ ਲੋੜ ਨਹੀਂ ਸੀ। ਹੁਣ ਤੱਕ ਜਾਂ ਉਹ ਬਰੀ ਹੋ ਜਾਂਦਾ ਜਾਂ ਇਸ ਵੇਲੇ ਸਲਾਖਾਂ ਦੇ ਪਿੱਛੇ ਹੁੰਦਾ। ਸੋ ਤਫਤੀਸ਼ ਵਿੰਗ, ਸਾਰੀਆਂ ਸਰਕਾਰਾਂ ਕਹਿੰਦੀਆਂ ਵਾ ਕਿ ਅਸੀਂ ਇਨਵੈਸਟੀਗੇਸ਼ਨ ਵਿੰਗ ਨੂੰ, ਆਪਰੇਸ਼ਨਸ ਨੂੰ ਅੱਡ ਕਰਾਂਗੇ, ਲਾਅ ਐਂਡ ਆਰਡਰ ਨੂੰ ਅੱਡ ਕਰਾਂਗੇ, ਉਹਨੂੰ ਤਕੜਾ ਕਰਾਂਗੇ, ਲੇਕਿਨ ਉਹਦੇ ਵੱਲ ਸਹੀ ਮਾਇਨਿਆਂ ਦੇ ਵਿੱਚ ਕੰਮ ਨਹੀਂ ਹੋ ਰਿਹਾ। ਦੂਜਾ, ਜਿਹੜਾ ਪੰਜਾਬ ਪੁਲਿਸ ਨੇ ਦੁਬਾਰਾ ਹਮਲਾਵਰ ਅਪਣਾਇਆ, ਹਮਲਾਵਰ ਰਵੱਈਆ ਹਮਲਾਵਰ ਰਵੱਈਆ ਅਡਾਪਟ ਕੀਤਾ ਹੋਇਆ, ਜਿ ਧੜਾਧੜ ਐਨਕਾਊਂਟਰ ਹੋ ਰਹੇ ਆ, ਇਹਦੇ ਤੇ ਵੀ ਠੱਲ ਪਾਉਣ ਦੀ ਲੋੜ ਆ। ਐਨਕਾਊਂਟਰ ਮਸਲਿਆਂ ਦਾ ਹੱਲ ਨਹੀਂ, ਇਹ ਮਿਲੀਟੈਂਸੀ ਟਾਈਮ ਦਾ ਦੀ ਦੀ ਇੱਕ ਫੰਕਸ਼ਨਿੰਗ ਆ ਜਿਹੜੀ ਇਸ ਵੇਲੇ ਲਿਆਉਣ ਦੀ ਲੋੜ ਨਹੀਂ। ਮਿਲੀਟੈਂਸੀ ਵੇਲੇ ਪੰਜਾਬ ਪੁਲਿਸ ਇੱਕ ਗੈਰੀਜ਼ਨ ਸਟੇਟ, ਪੁਲਿਸ ਸਟੇਟ ਬਣੀ ਹੋਈ ਸੀ, ਉਹ ਅੱਜ ਲਿਆਉਣ ਦੀ ਲੋੜ ਨਹੀਂ। ਤੁਹਾਨੂੰ ਇੱਕ ਅਕਾਊਂਟੇਬਲ ਪੁਲਿਸਿੰਗ ਜਿਹੜੀ ਆ ਉਹ ਦਿਖਾਉਣ ਦੀ ਲੋੜ ਆ। ਇਹ ਚੰਗੀ ਗੱਲ ਆ ਕਿ ਜਿਹੜੇ ਹੁਣ ਐਨਕਾਊਂਟਰ ਹੋਏ ਆ ਉਹਦੇ ਚ ਮਾਰੇ ਘੱਟ ਗਏ ਨੇ, ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ। ਜਿਹੜੀਆਂ ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ, ਇਹਦਾ ਮਤਲਬ ਉਹਦੀ ਇਨਕੁਆਇਰੀ ਵੀ ਹੋ ਸਕਦੀ ਹੈ। ਹਰ ਐਨਕਾਊਂਟਰ ਜਿਹੜਾ ਹੋਇਆ ਵਾ ਉਹਦੀ ਇੱਕ ਮੈਜਿਸਟਰੀਅਲ ਇਨਕੁਆਇਰੀ ਜ਼ਰੂਰ ਬੈਠਣੀ ਚਾਹੀਦੀ ਹੈ ਔਰ ਇਹਦੇ 'ਚ ਜੇ ਮੈਜਿਸਟਰੀਅਲ ਇਨਕੁਆਇਰੀ ਬੈਠੂਗੀ, ਕਿਉਂਕਿ ਬਹੁਤ ਸਾਰਿਆਂ ਦੇ ਲੱਤਾਂ 'ਚ ਗੋਲੀਆਂ ਵੱਜੀਆਂ, ਸਾਹਮਣੇ ਗੱਲ ਆ ਜਾਊਗੀ ਵੀ ਵਾਕਈ ਇਹ ਐਨਕਾਊਂਟਰ ਕਿਸ ਤਰੀਕੇ ਨਾਲ ਹੋਇਆ ਸੀ, ਇਹਦੀ ਲੋੜ ਵੀ ਹੈ ਸੀ ਕਿ ਨਹੀਂ ਹੈ ਸੀ। ਪੰਜਾਬ ਪੁਲਿਸ ਨੂੰ ਆਪਾਂ ਟ੍ਰਿਗਰ ਹੈਪੀ ਨਾ ਬਣਾਈਏ, ਪੰਜਾਬ ਪੁਲਿਸ ਦਾ ਡਰ ਲੋਕਾਂ ਦੇ ਵਿੱਚ ਪੈਦਾ ਕਰੀਏ, ਪੰਜਾਬ ਪੁਲਿਸ ਨੂੰ ਪੀਪਲ ਫਰੈਂਡਲੀ ਵੀ ਬਣਾਈਏ। ਇੱਕ ਪਾਸੇ ਡਰ ਵੀ ਇਹ ਕਾਨੂੰਨ ਤੋੜਾਂਗੇ ਤੇ ਕੋਈ ਬਹੁਤ ਸਖਤੀ ਨਾਲ ਨਜਿੱਠਣਗੇ, ਕੋਈ ਲਿਹਾਜ਼ ਨਹੀਂ ਹੋਣਾ, ਔਰ ਦੂਜੇ ਪਾਸੇ ਵੀ ਜੇ ਅਸੀਂ ਸਹੀ ਕੰਮ ਕਰਦੇ ਹਾਂ, ਮਾੜਾ ਕੰਮ ਨਹੀਂ ਕਰਾਂਗੇ ਤੇ ਪੁਲਿਸ ਸਾਡੀ ਮਦਦ ਵਾਸਤੇ ਹੈ। ਇਹੋ ਜਿਹੀ ਫੀਲਿੰਗ ਇੱਕ ਹੋਣੀ ਚਾਹੀਦੀ ਆ। ਜਿਹੜੀ ਪਬਲਿਸਿਟੀ ਆ ਪੁਲਿਸ ਨੂੰ, ਇਹਨੂੰ ਛੱਡ ਦੇਣਾ ਚਾਹੀਦਾ। ਬੰਦਾ ਫੜ ਕੇ ਉਸੇ ਵੇਲੇ ਫੋਟੋ ਖਿਚਾ ਲਓ। ਇਹ ਸਾਡੇ ਮੰਤਰੀਆਂ ਨੂੰ ਵੀ ਅੱਜ ਆਪਾਂ ਵੇਖ ਹੀ ਲਿਆ ਵੀ ਧਾਲੀਵਾਲ ਆਪਣੇ ਗਨਮੈਨ ਦੇ ਦੇ ਕੇ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਸਨ।
ਔਰ ਇਹ ਜਿਹੜੇ ਅੰਕੜੇ ਰੋਜ਼ ਵੀ ਅਸੀਂ ਚੌਂਹਠ ਫੜ ਲਏ, ਪੰਜਾਹ ਫੜ ਲਏ, ਸੱਠ ਫੜ ਲਏ, ਸੱਤਰ ਫੜ ਲਏ, ਹਜ਼ਾਰ ਐਫ ਆਈ ਆਰ ਹੋ ਗਈਆਂ, ਦੋ ਹਜ਼ਾਰ ਐਫ ਆਈ ਆਰ ਹੋ ਗਈਆਂ, ਜਦੋਂ ਇਹਨਾਂ ਦੀ ਤਫਤੀਸ਼ ਹੋ ਜੂਗੀ ਉਦੋਂ ਆਪਾਂ ਪ੍ਰੈਸ ਨੂੰ ਕੋਲ ਜਾਈਏ। ਪ੍ਰੈਸ ਦੇ ਜ਼ਰੀਏ ਸਟੇਟ ਨੂੰ ਚਲਾਉਣ ਦੀ ਕੋਸ਼ਿਸ਼ ਨਾ ਕਰੀਏ। ਪ੍ਰੈਸ ਤੇ ਹਮੇਸ਼ਾ ਹੀ ਖਬਰ ਭਾਲਦਾ ਵਾ, ਉਹ ਤੇ ਤੁਹਾਡੀ ਖਬਰ ਲੈਣ ਲਈ ਤੁਹਾਡੇ ਕੋਲ ਦੁਬਾਰਾ ਦੁਬਾਰਾ ਆਉਂਦੇ ਰਹਿਣਗੇ। ਤੁਸੀਂ ਆਪਣੇ ਆਪ ਤੇ ਕੰਟਰੋਲ ਕਰਨਾ ਵਾ, ਉਹੀ ਖਬਰ ਦੇਣ ਦੀ ਲੋੜ ਆ ਜਿਹੜੀ ਖਬਰ ਬਣਦੀ ਆ। ਆਪਾਂ ਸਿਰਫ ਪਬਲਿਸਿਟੀ ਨਾ ਲਈਏ। ਔਰ ਇਹਦਾ ਪਬਲਿਸਿਟੀ ਦਾ ਰਿਜ਼ਲਟ ਇਹ ਹੋਇਆ ਕਿ ਬਹੁਤ ਸਾਰੇ ਕਰਮਚਾਰੀ, ਜਿਹਦੇ ਚ ਆ ਹੈੱਡ ਕਾਂਸਟੇਬਲ ਅਮਨਦੀਪ ਕੌਰ ਵੀ ਸ਼ਾਮਲ ਸੀ, ਜਿਹਨੂੰ ਬਰਖਾਸਤ ਕੀਤਾ ਗਿਆ, ਫਿਰ ਅਸੀਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਉਹਨਾਂ ਦੇ ਅਕਾਊਂਟ ਵੇਖ ਲਓ, ਜਿੱਥੇ ਉਹਨਾਂ ਨੇ ਲਗਾਤਾਰ ਫੋਟੋਆਂ ਪਾਈਆਂ, ਕਦੇ ਇਸ ਅਫਸਰ ਨਾਲ, ਕਦੇ ਉਸ ਅਫਸਰ ਨਾਲ, ਕਦੀ ਆਹ ਡਰੈਸ ਪਾ ਕੇ, ਕਦੀ ਆਹ ਐਨਕਾਂ ਪਾ ਕੇ। ਇਹ ਪੁਲਿਸ ਕਾਰਵਾਈ ਨਹੀਂ। ਜੇ ਕਿਸੇ ਨੇ ਸੋਸ਼ਲ ਮੀਡੀਆ ਇਸਤੇਮਾਲ ਕਰਨਾ ਵਾ, ਉਹ ਆਪਣੇ ਕੰਮਕਾਜ ਬਾਰੇ ਕਰੇ, ਉਹ ਆਪਣੇ ਕੰਮਕਾਜ ਬਾਰੇ ਕਰੇ ਜੋ ਉਹਦੀ ਜ਼ਿੰਮੇਵਾਰੀ ਆ। ਮੈਨੂੰ ਮੇਰੇ ਅਫਸਰ ਨੇ ਆਹ ਕਰਨ ਲਈ ਕਿਹਾ ਸੀ, ਇਹ ਮੈਂ ਬਹੁਤ ਵਧੀਆ ਤਰੀਕੇ ਨਾਲ ਕਰਤਾ। ਉਹਦੇ ਵਾਸਤੇ ਵੀ ਅਫਸਰ ਤੋਂ ਪਰਮਿਸ਼ਨ ਲਵੇ ਕਿ ਮੈਂ ਸੋਸ਼ਲ ਮੀਡੀਆ ਤੇ ਪਾਵਾਂ ਕਿ ਨਾ ਪਾਵਾਂ। ਇੱਕ ਸਰਕਾਰੀ ਅਫਸਰ ਸੋਸ਼ਲ ਮੀਡੀਆ ਦਾ ਇਸਤੇਮਾਲ ਸਿਰਫ ਆਪਣੇ ਕੰਮਕਾਜ ਲਈ ਕਰ ਸਕਦਾ ਵਾ, ਨਾ ਕਿ ਆਪਣੇ ਹੋਰ ਪ੍ਰੈਫਰੈਂਸਸ ਵਾਸਤੇ। ਸਾਈਬਰ ਸੈੱਲ ਨੂੰ ਤਕੜਾ ਕਰਨ ਦੀ ਲੋੜ ਹੈ। ਜਿਹੜੀਆਂ ਫਿਰੌਤੀਆਂ ਆ ਰਹੀਆਂ ਵਾ, ਇਸ ਤੋਂ ਪਹਿਲਾਂ ਕਿ ਕੋਈ ਵਾਕਈ ਫਿਰੌਤੀ ਦਵੇ, ਜਦੋਂ ਉਹਨੂੰ ਕਾਲ ਆਉਂਦੀ ਆ, ਉਹ ਕਾਲ ਡਿਟੇਲ ਦਿੰਦਾ ਵਾ ਇਸ ਸਾਈਬਰ ਸੈੱਲ ਨੂੰ। ਮੇਰੇ ਖਿਆਲ ਆ ਇਸ ਵੇਲੇ ਇਹ ਜ਼ਮਾਨਾ ਆ ਗਿਆ ਵੀ ਚੌਵੀ ਘੰਟਿਆਂ ਦੇ ਵਿੱਚ ਅਸੀਂ ਸਾਨੂੰ ਉਹ ਕਰੈਕ ਕਰ ਦੇਣਾ ਚਾਹੀਦਾ ਕੇਸ। ਸੋ ਫਿਰੌਤੀਆਂ ਦਾ ਹੱਲ ਇਹੋ ਹੀ ਆ ਵੀ ਸਾਈਬਰ ਸੈੱਲ ਇੰਨਾ ਤਕੜਾ ਹੋਵੇ ਕਿ ਕੁਝ ਘੰਟਿਆਂ ਦੇ ਵਿੱਚ ਹੀ ਬੰਦਾ ਫੜਿਆ ਜਾਵੇ। ਅਦਰਵਾਈਜ਼ ਤੁਸੀਂ ਸਾਰੀ ਸਟੇਟ ਨੂੰ ਗਨਮੈਨ ਨਹੀਂ ਦੇ ਸਕਦੇ। ਜਿਵੇਂ ਧਾਲੀਵਾਲ ਸਾਹਿਬ ਕਹਿ ਰਹੇ ਨੇ, ਮੇਰਾ ਗਨਮੈਨ ਲੈ ਲਓ ਜਾਂ ਉਹਦਾ ਗਨਮੈਨ ਲੈ ਲਓ। ਬਾਕੀ ਇੱਕ ਮੈਸੇਜ ਜਾਣ ਦੀ ਲੋੜ ਆ, ਕਲੀਅਰ ਮੈਸੇਜ, ਵੀ ਜੇ ਤੁਸੀਂ ਗਲਤ ਕੰਮ ਕਰੋਗੇ ਤਾਂ ਨੌਕਰੀਓਂ ਕੱਢੇ ਜਾਓਗੇ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਵੇ ਅੰਦਰ ਰਹਿਣਾ ਪੈਣਾ ਤੁਹਾਨੂੰ। ਟਰੈਕਟਰ ਟਰਾਲੀਆਂ ਕਿਵੇਂ ਚੋਰੀ ਹੋ ਸਕਦੀਆਂ? ਆਫਟਰ ਆਲ ਪੁਲਿਸ ਨੇ ਕਿਸਾਨਾਂ ਦੇ ਐਜੀਟੇਸ਼ਨ ਤੋੜਨ ਵਾਸਤੇ ਕੁਝ ਕਦਮ ਚੁੱਕੇ, ਉਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਲੋਕਾਂ ਦੀਆਂ ਟਰਾਲੀਆਂ ਚੁੱਕ ਕੇ ਤੇ ਉਹਨਾਂ ਨੂੰ ਵੇਚ ਦਿਓ ਜਾਂ ਤੁਸੀਂ ਆਪਣੇ ਘਰ ਲੈ ਜਾਓ? ਇਹਦੇ ਵਾਸਤੇ ਬਹੁਤ ਸਖਤੀ ਕਰਨ ਦੀ ਲੋੜ ਆ। ਇਹ ਤਦ ਹੀ ਹੋ ਰਿਹਾ ਵਾ ਕਿਉਂਕਿ ਜਿਹੜੀ ਫੋਰਸ ਆ ਉਹ ਆਫੀਸਰ ਲੈਡ ਫੋਰਸ ਨਹੀਂ, ਆਪਣੀ ਮਰਜ਼ੀ ਨਾਲ ਕੰਮਕਾਜ ਕਰ ਰਹੀ ਹੈ। ਫੌਜ ਤੋਂ ਇਹ ਚੀਜ਼ ਸਿੱਖਣ ਦੀ ਲੋੜ ਆ। ਹਰ ਕਾਰਵਾਈ ਜਿਹੜੀ ਆ ਅਫਸਰ ਉਹਦੀ ਜ਼ਿੰਮੇਵਾਰੀ ਲੈਂਦਾ ਵਾ। ਸੋ ਹਰ ਕਾਰਵਾਈ ਵਾਸਤੇ ਅਫਸਰਾਂ ਨੂੰ ਜ਼ਿੰਮੇਵਾਰੀ ਲੈਣੀ ਪੈਣੀ ਆ। ਜੇ ਕਿਸੇ ਕਾਂਸਟੇਬਲ ਨੇ ਜਾਂ ਹੈੱਡ ਕਾਂਸਟੇਬਲ ਨੇ ਜੇ ਕੋਈ ਗਲਤੀ ਕੀਤੀ ਆ ਤੇ ਉਹਦਾ ਜਿਹੜਾ ਇਮੀਡੀਏਟ ਅਫਸਰ ਆ, ਐਸ ਐਚ ਓ ਆ, ਜਾਂ ਉਹਦਾ ਜਿਹੜਾ ਇਮੀਡੀਏਟ ਅਫਸਰ ਆ, ਉਹਨੂੰ ਜ਼ਿੰਮੇਵਾਰੀ ਲੈਣੀ ਪੈਣੀ ਵੀ ਮੇਰੀ ਫੇਲਿਅਰ ਕਰਕੇ ਆ ਬੰਦਾ ਜਿਹੜਾ ਵਾ ਇਹ ਗਲਤ ਕੰਮ ਕਰਦਾ ਫੜਿਆ ਗਿਆ। ਸੋ ਆਫੀਸਰ ਲੈਡ ਫੋਰਸ ਕਰੀਏ। ਔਰ ਬਾਕੀ ਇੱਕ ਸੁਝਾਅ ਅੱਜ ਵੀ ਆਇਆ ਸੀ, ਮੈਂ ਪਹਿਲਾਂ ਵੀ ਕਹਿੰਦਾ ਰਿਹਾ ਵਾਂ ਕਿ ਪੁਲਿਸ ਦੇ ਉੱਤੇ ਨਿਗਰਾਨੀ ਦੀ ਲੋੜ ਹੈ।
ਹਰ ਪੁਲਿਸ ਮਹਿਕਮਾ ਜਿਹੜਾ ਵਾ ਉਹਦੇ ਤੇ ਨਿਗਰਾਨੀ ਦੀ ਲੋੜ ਆ। ਡਿਸਟ੍ਰਿਕਟ ਲੈਵਲ ਤੇ ਤੇ ਸਟੇਟ ਲੈਵਲ ਤੇ ਇੱਕ ਲੋਕਾਂ ਦੀ ਕਮੇਟੀ ਹੋਣੀ ਚਾਹੀਦੀ ਹੈ, ਜਿਹਦੇ 'ਚ ਸਾਬਕਾ ਜੱਜ, ਸੀਨੀਅਰ ਵਕੀਲ, ਸੀਨੀਅਰ ਜਿਹੜੇ ਬੁੱਧੀਜੀਵੀ ਨੇ, ਉਹਨਾਂ ਨੂੰ ਉਹਦਾ ਹਿੱਸਾ ਬਣਾਇਆ ਜਾਵੇ, ਤਾਂ ਕਿ ਜੇ ਕੋਈ ਪੁਲਿਸ ਦੇ ਖਿਲਾਫ ਕੰਪਲੇਂਟ ਜਾਂਦੀ ਆ ਤੇ ਉਹ ਕੰਪਲੇਂਟ ਜਿਹੜੀ ਆ ਇਸ ਕਮੇਟੀ ਕੋਲ ਵੀ ਜਾਵੇ। ਜੋ ਕੇਸ ਬਣਦਾ ਉਹਦੇ ਉੱਤੇ ਕਾਰਵਾਈ ਤਾਂ ਹੋਵੇ ਹੀ ਹੋਵੇ, ਲੇਕਿਨ ਇਹ ਕਮੇਟੀ ਵੀ ਉਹਦੀ ਛਾਣਬੀਣ ਕਰੇ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤਬਦੀਲੀਆਂ ਦੀ ਲੋੜ ਆ ਪੁਲਿਸ ਨੂੰ, ਸਰਕਾਰ ਨੂੰ। ਪੁਲਿਸ ਦੇ ਵਿੱਚ ਕਿਹੋ ਜਿਹੀਆਂ ਤਬਦੀਲੀਆਂ ਦੀ ਲੋੜ ਹੈ, ਇਹਦੇ ਵਾਸਤੇ ਇੱਕ ਕਮੇਟੀ, ਸਪੈਸ਼ਲ ਕਮੇਟੀ ਬਣਾਉਣ ਦੀ ਲੋੜ ਹੈ। ਇਹ ਮੇਰਾ ਵਿਚਾਰ ਹੈ। ਮੈਂ ਮੈਨੂੰ ਮੈਨੂੰ ਆਸ ਆ ਕਿ ਤੁਹਾਡੇ ਚੋਂ ਬਹੁਤ ਸਾਰੇ ਮੇਰੇ ਨਾਲ ਸਹਿਮਤ ਹੋਣਗੇ। ਜੇ ਤੁਸੀਂ ਨਹੀਂ ਸਹਿਮਤ ਤੇ ਅਗਲੇ ਦਿਨ ਦੇ ਪ੍ਰੋਗਰਾਮਾਂ ਦੇ ਵਿੱਚ ਇਸ ਬਾਰੇ ਵੀ ਆਪਾਂ ਦੁਬਾਰਾ ਵੀ ਗੱਲ ਕਰ ਸਕਦੇ ਹਾਂ, ਕਿਉਂਕਿ ਮਸਲਾ ਬੜਾ ਸੀਰੀਅਸ ਆ। ਜੇ ਸਾਡੀ ਪੁਲਿਸ ਚੁਸਤ, ਦਰੁਸਤ, ਸਹੀ ਨਹੀਂ ਹੋਊਗੀ ਤੇ ਸਮਾਜ ਜਿਹੜਾ ਵਾ ਉਹ ਵੀ ਸਹੀ ਤਰੀਕੇ ਨਾਲ ਨਹੀਂ ਚੱਲ ਸਕਦਾ।